ਲੋ ਜੀ ਬਾਈ, ਹੋ ਗਿਆ ਸਟਾਰਟ, ਲੱਗੇ ਰੁੱਗ ਲਾਉਣ।
ਕਾ ਉਹਨਾਂ ਬੱਚੀ ਲੱਗ ਗਿਓ।
ਉਹਨੇ ਨਹੀਂ ਰੁਕਣਾ।
ਮੈਂ ਮਿੰਟ ਬਾਅਦ ਉੜੀ ਚ ਮਾਰਨੇ ਕੱਢ ਗਏ ਨੇ।
गाड़ी तो छोटा है थ्रेसर का।
ਛੋਟਾ ਜਿਹਾ ਗਾਡੀ ਆ, ਗਾਡੀ ਛੋਟਾ ਜਿਹਾ। ਸਾਲਾ ਦੂਆ ਪਾਸੇ ਨੂੰ ਬਿਠਾਉਂਦਾ ਜਿੱਧਰ ਰੂਝਾ ਦਾ ਵੀ ਜਿੱਧਰ ਜਾਣਾ ਉੱਧਰ ਉੱਧਰ ਤੇ ਬਿਠਾਓ ਇਹਨੂੰ, ਪੁੱਠੇ ਪਾਸੇ ਤੇ ਬਿਠਾਉਂਦੇ ਆ ਯਾਰ।
ਹਾਂ ਉਧਰ। ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਨਵੇਂ ਵਲੌਗ 'ਚ। ਤੇ ਅੱਜ ਲੱਗੇ ਜੀ ਸਰੋਂ ਕੱਢਣ ਆਪਣੀ, ਤੇ ਥ੍ਰੈਸ਼ਰ ਵੀ ਪਹੁੰਚਣੇ ਵਾਲਾ, ਤੇ ਡੈਡੀ ਟਰੈਕਟਰ ਲਿਆਂਦਾ ਤੇ ਸਕੰਜਾ ਪਾਇਆ ਹੋਇਆ ਆਪਾਂ ਥੈਲੇ ਦੇ ਉੱਪਰ ਲੱਦ ਲੈ ਜਾਣੇ ਸਰੋਂ ਆਏ ਬਾਈ। ਤੇ ਦਿਖਾਉਨੇ ਆ ਬੰਦੇ ਪਹੁੰਚੇ ਹੋਏ ਸਾਰੇ, ਤੇ ਕੱਢਦੇ ਆ ਅੱਜ ਬਾਈ ਸਰੋਂ, ਦੇਖਦੇ ਝਾੜ ਕਿੰਨਾ ਕੁ ਨਿਕਲਦਾ ਆਪਣੀ ਸਰੋਂ ਦਾ, ਤੇ ਦਿਖਾਉਨੇ ਆ ਜੀ। ਹਾਈ ਉੱਲਾ ਵੀ ਜਾ ਬਾਈ। ਲੋ ਜੀ ਬਾਈ, ਤੇ ਢੇਰ ਢੇਰੀ ਲਾ ਲਈ ਇਹਨਾਂ ਨੇ।
ਉੱਤੇ ਹਮ ਇਹ ਲੱਖ
ਪਹੁੰਚ ਗਏ ਬੰਦੇ ਸਾਰੇ?
हाँ हाँ पहुंच गया।
ਪਹੁੰਚ ਗਏ ਪਹੁੰਚ ਗਏ।
ਇਹ ਲੱਖ ਲੋੜ ਹੈ।
मंदा थोड़ा।
ਪੀ ਲਈ ਚਾਹ?
हाँ हाँ चाय पी लिया।
ਬਾ ਹੁਣ ਖੜਨਾ ਨਹੀਂ, ਖਿੱਚ ਦੋ ਕੰਮ।
हाँ
ਮਸਾਲਾ ਮਲ ਲਓ ਆਪਣਾ ਇਕੱਠਾ ਹੀ ਹੁਣ ਹੈ ਇੱਕ ਵਾਰ।
हाँ चार चार किलो बनाया अभी, चार किलो शाम को बना लेंगे।
ਚਾਰ ਕਿਲੋ ਉਹਦੇ ਲੱਗਿਆ ਹੋਇਆ ਮਲਣ
हाँ हाँ नहीं नहीं इसको भी मुन्ने बढ़ने वाला है।
ਨਵੇੜਨਾ।
हाँ
ਸਾਰੇ ਤਾਂ ਲੱਗੇ ਹੋਏ, ਚਾਹ ਪੀ ਕੇ ਸਾਰੇ ਮਾਰਦੇ, ਕਿਆ ਗੱਲ ਇਹ?
बात अपना अपना रखना पड़ता है गाड़ी को।
ਆਪਣਾ ਆਪਣਾ।
हाँ वैसे थोड़ी होगा।
चल खने खने छिन जाओ।
ਹਾਂ, ਚਾਹ ਤੇ ਪਹਿਲਾਂ ਨਹੀਂ ਮਰਦੇ,
नहीं
हे हे
पक्का है, खर्चा अपना अपना है।
हाँ हाँ
ਖਰਚਾ ਆਪਣਾ ਆਪਣਾ। ਚਾ ਦੋਸਤੀ ਸਾਰੇ।
बारह कुछ इहो ही आल है।
ठीक है, चला चला चला।
की करें।
ਹਾਂ, ਇਹ ਲੰਬੜਦਾਰ ਬਾਈ ਟੌਰ ਕੱਢੀ ਫਿਰਦਾ, ਦੇਖ ਲਾ ਹੈ।
ਇਹ ਨੇ ਕਟਿਆ
ਬਾਈ ਬਾਈ ਰਸਤਾ ਬਣਾਉਂਗੇ ਤੇ ਗੱਬੇ ਵਾਲੀ ਚੱਕੀ ਨਹੀਂ ਇਹਨਾਂ ਨੇ।
ਉਹਨੇ ਕਨੇ ਦਿਆ ਹੈ।
ਚਾਚਾ ਪਹੁੰਚ ਗਿਆ ਜੇ, ਚਾਚੇ ਦੀ ਡਿਊਟੀ ਆ ਭਾਈ।
ਹੋਰ ਸਤਿ ਸ੍ਰੀ ਅਕਾਲ ਜੀ।
ਬੰਦਾ ਗਿਆ ਹੋਇਆ ਹੈ।
ਬੰਦਾ ਗਿਆ ਹੋਇਆ ਅੱਜ ਭੋਗ ਪੈਣਾ ਤਾਂ
ਅੱਛਾ ਅੱਛਾ ਅੱਛਾ,
ਆਪਣੇ ਸਸਰਾਲ।
ਠੀਕ ਆ ਠੀਕ ਆ। ਸਵੇਰੇ ਸਾਜਰੇ ਹੀ ਲੰਘ ਗਿਆ।
ਅੱਜ ਹੀ ਲੱਗ ਗਿਆ ਉਹਦਾ, ਮੁੜਿਆ ਆਉਣਾ ਸ਼ਾਮ ਨੂੰ ਨੇ, ਭੋਗ ਪਏ ਤੋਂ ਬਾਅਦ ਆ ਜਾਣਾ।
ਠੀਕ ਆ ਠੀਕ ਆ ਠੀਕ ਆ।
ਸਤਿ ਸ੍ਰੀ ਅਕਾਲ ਜੀ। ਆ ਭਈਆਂ ਨੂੰ ਕਿਹਾ ਮੈਂ ਰਸਤਾ ਬਣਾ ਲਓ।
ਡੈਡੀ ਟਰੈਕਟਰ 'ਤੇ ਬੈਠਾ ਜੱਦਾ, ਡੈਡੀ ਨੇ ਸੋਚਿਆ ਨਹੀਂ ਮੈਨੂੰ ਕੱਢੀ ਜਾਂਦਾ, ਕਹਿੰਦਾ ਥ੍ਰੈਸ਼ਰ ਨਹੀਂ ਆਇਆ ਤੇ ਹੁਣ ਤੱਕ।
ਦੇਖ ਲੈ ਭਾਈ, ਉਹ ਭਈਆ ਦਾ ਕਸੂਰ ਕੱਢੀ ਜਾਂਦਾ, ਆਪਣਾ ਕੱਢਦਾ ਨਹੀਂ ਹੈਗਾ।
ਭਈਆਂ ਦੇ ਕੰਨ ਖਾਦੇ ਪੈਣੇ, ਕਹਿੰਦੇ ਅਸੀਂ ਝੱਲੀਆਂ ਜਾਣਾ ਕੱਢਣ ਪੰਮੇ ਦੇ ਫਲਾਣਾ ਢਿਮਕਾ।
ਆਹ ਦੇਖ ਲਾ, ਰਸਤੇ ਪਰੇ ਪਹੀ ਪਰੇ ਕੱਢ ਦਈਏ ਕਾ, ਰਸਤਾ ਤਾਂ ਬਣਾਓ।
ਆਹ ਰਾਤ ਦਾ ਬਣਾਓ। ਹਾਂ,
ਦੇਖ ਲਾ ਇਹ ਬੰਦੇ ਆ।
ਇਹਦੇ ਬੰਦੇ ਆਏ ਦੇਖ ਲੈ, ਇੰਨੇ ਭਈਏ ਆ ਇੱਧਰ, ਰਾਤ ਦੋ ਮਿੰਟ ਲੱਗਣੇ ਬਣਨੇ ਉਹਨਾਂ ਵਾਲੇ।
ਹਾਂ, ਦੋ ਮਿੰਟ ਦੋ ਮਿੰਟ
ਆਹ ਰੁਕ ਚੱਕਦਾ ਇੱਧਰ ਰੱਖ ਦੋ,
ਪਰਲੇ ਕਹਿ ਰਹੇ।
ਇੱਥੇ ਤਾਂ ਮੁੜ ਜਾਣਾ ਇਹਨੇ
ਚੱਕ ਲੋ ਚੱਕ ਲੋ, ਉਹ ਪਰਾਂ ਖੁੰਝੇ ਤੇ ਵੜੂੰਗਾ ਬਾਈ ਟਰੈਕਟਰ ਉੱਥੇ।
ਯਾਰ। ਉਹ ਮੈਨੂੰ ਤਾਂ ਨਹੀਂ ਸਮਝ ਨਹੀਂ ਆਉਂਦੀ ਕਿੱਧਰ ਨੂੰ ਬਣਾਇਆ ਤੁਸੀਂ ਟਰੈਕਟਰ। ਪਰਲੇ ਪਾਸੇ ਜਾਣਾ ਹੈ ਥੋੜਾ, ਫੇਰ ਉੱਥੇ ਤੇ ਕਿੱਧਰ ਨੂੰ ਘੁੰਮ ਕੇ ਆਊਗਾ? ਤਾਂ ਹੀ ਤਾਂ ਮੈਂ ਕਿਹਾ ਉਹ ਮੇਰੀ ਗੱਲ ਸੁਣੋ, ਇੱਧਰ ਨੂੰ ਨਾ ਜਾਓ ਯਾਰ ਤੁਸੀਂ।
ਪੱਲਾ ਵਿਛਾ ਲਓ, ਉਹ ਵੀ ਢੇਰ ਲਾ ਲਓ।
ਮੇਰੀ ਗੱਲ ਸੁਣੋ, ਕਿੱਧਰ ਨੂੰ ਜਾਣਾ? ਉਰੇ ਨੂੰ ਆਓ। ਆਹ ਰਸਤਾ ਬਣਾਤਾ ਤੁਸੀਂ। ਉਹ ਆ ਜਾ, ਇੱਧਰ ਨੂੰ ਆ ਜਾਓ। ਆ ਇੱਧਰ ਨੂੰ ਕੋਈ ਫਾਇਦਾ ਨਹੀਂ, ਉੱਥੇ ਕਹਾਂ ਫੇਰ ਉਰੇ ਨੂੰ ਆਓ।
ਉਹ ਪਰਲੀ ਲਾਈਨ ਚੱਕੋ,
ਥ੍ਰੈਸ਼ਰ ਪਾਸ਼ਵਾ ਚੱਲਦੀ ਐ।
ਪਰਲੀ।
ਪਸਬਾ ਚੱਲਦਾ ਨਾ, ਆਈਓ ਲਾਉਣਾ, ਪਰਲੀ ਸਾਈਡ ਲਾਉਣਾ।
ਹਾਂ ਹਾਂ, ਪਰਲੀ ਸਾਈਡ ਲੱਗਣਾ ਹੈ।
ਹਾਂ, ਪਰਾਂ ਲੱਗਣਾ ਏ। ਸਰੋਂ ਬਾਈ ਪੂਰੀ ਪੱਕ ਗਈ।
ਚੱਲ ਆਏ ਕਰ ਲੈ। ਦੇਖ ਲੈ ਗਾਹਾਂ ਫੇ, ਉਹ ਗਾਹਾਂ ਗਿੱਲਾ ਵੀ ਆ, ਇੱਥੇ ਤੇ ਬੜਾ ਦਿੱਤਾ ਯਾਰ। ਕਬੂਤਰ ਦੇ ਤਾਂ ਗੱਲ ਕਹਿੰਦਾ ਛੋਟੇ ਜਿਹੇ ਟੁੱਟਦੇ ਨਹੀਂ ਲੱਗੇ।
नहीं तो इससे भी छोटा है ये, उधर कर लेंगे ट्रैक्टर, वो देख बता।
ਚੱਕ ਦੋ, ਚੱਕ ਦੋ ਛੇਤੀ।
नहीं तो बंदा भी ज्यादा है, कर लेंगे।
ਬੰਦਾ ਬਥੇਰਾ ਏ, ਬੰਦੇ 'ਚ ਬੰਦਾ ਵੱਜਦਾ ਫਿਰਦਾ, ਬੰਦੇ 'ਚ ਬੰਦਾ ਵੱਜਦਾ।
ਟਰੈਕਟਰ ਹੈ ਯਾਰ, ਟਰੈਕਟਰ ਚੱਕ ਕੇ ਪਰੇ ਕਰ ਦਊਗਾ।
ਸੁਣ ਲਾ, ਪੰਜਾਹ ਪੰਜਾਹ ਕਿਲੋ ਵਜਨੇ ਆਉਣਾ ਹੈ। ਹੈ
ਚੱਲ ਚੱਲ ਚਲੋ ਚਲੋ, ਪੱਛੋਂ ਚੱਲਦੀ ਆ, ਪੱਛੋਂ ਤੇ ਉਧਰ ਨੂੰ ਤੂੜੀ ਦਾ ਮੂੰਹ ਜਾਣਾ। ਟਰੈਕਟਰ ਲਿਆਉਣੇ ਆਹ ਬਣ ਗਿਆ ਰਸਤਾ। ਚੱਲ ਆ ਜਾ, ਉਹਨੂੰ ਕਹ, ਡਰਾਈਵਰ ਨੂੰ ਕਹ ਆ ਜਾ।
ਤੂੰ ਚਲਾ ਅੱਜ, ਅਰਜਨ ਚਲਾ ਕੇ ਦੇਖ ਤਾਂ ਲੱਗ ਜੂ ਹੱਥ।
ਉਹ ਹੱਥ ਲੱਗਣ ਨੂੰ ਕਿਤੇ ਇਹ
ਕਿਆ ਇਹ?
ਉਹ ਰੇਲ ਗੱਡੀ ਆ ਵੀ ਚਲਾਉਣੀ ਨਹੀਂ ਆਉਣੀ, ਲੀਹ ਪਰ ਨਹੀਂ ਚੜ੍ਹਨੀ ਇਹ।
ਹਾਂ, ਗੇਰੇ ਮੈਨੇ ਤੇ ਚੱਲਣਾ ਹੀ ਨਹੀਂ, ਚੱਲਣਾ ਨਹੀਂ।
ਹੂੰ ਹੂੰ
ਉਹ ਗੇਰ ਉਹ ਮੁਰੇ ਆ ਇਹਦਾ, ਉਹਦੇ ਨਾਲੇ ਅੱਗੇ ਪਿੱਛੇ ਹੁੰਦਾ।
ਉਹ ਇੱਕ ਬੰਦਾ ਦੱਸ ਗਿਆ ਤਾਂ ਪੀਂਦਾ ਵੜ ਤੋਂ
ਵਿੱਚੇ ਬੋਤਲਾਂ ਸਿੱਟੀਆਂ ਹੋਈਆਂ ਖਾਲੀ ਓਏ, ਵਿੱਚੇ ਬੋਤਲਾਂ ਸਿੱਟੀਆਂ ਹੋਈਆਂ ਖਾਲੀ ਹੈਂ।
ਹੈ ਜਿਹੜੇ ਰੋਜ਼ ਪੀਂਦੇ ਆ ਇਹ, ਇੱਕ ਟੁੱਟੇ ਵੇ ਤੇ ਰੋਜ਼ ਪੀਂਦੇ ਆ।
ਮੈਨੂੰ ਲੱਗਦਾ ਇਹ
ਲੰਬੜਦਾਰ ਤੇ ਭਾਈ ਉਹ ਥਲੇ ਵੀ ਨਾ ਪੀਣ ਜਾਂ ਲੰਬੜਦਾਰ ਪੀਂਦਾ।
ਆਹ ਇਹ ਤਾਂ ਇਹ ਤਾਂ ਗੱਲ ਹੈ, ਪਲਾਸਟਿਕ ਦੀ ਉਹ ਆ,
ਹਾਂ ਨਾ ਨਾ, ਪਲਾਸਟਿਕ ਹੈ, ਕੰਚ ਕਿੱਥੇ ਆਉਂਦਾ ਹੁਣ?
ਕੰਚ ਤਾਂ ਮਹਿੰਗਾ ਪੈਣਾ ਬਹੁਤ।
ਆਹ ਕੱਢੇ ਲਿਆ ਮੈਂ ਮੋੜ ਕੇ ਹੁਣ।
ਹਾਂ, ਉਧਰ ਤੇ ਮੋੜ ਮੜਾ ਜਾ,
ਹਾਂ,
ਹੈਲੋ,
ਤਿਰਛਾ ਜਾ ਕਰਕੇ ਵਾੜ ਲੈ ਇੱਧਰ ਨੂੰ,
ਪਹਿਲਾਂ ਐਂ ਕਰ ਲਈ।
ਪਤਾ ਗੰਨੇ ਜਾਣਾ ਨੇ ਸਿੱਧਾ, ਫੇਰ ਆਏ ਬੈਕ ਹੋਣਾ।
ਹਾਂ ਹਾਂ।
ਬੈਕ ਹੋਣਾ। ਲੋ ਜੀ ਬਾਈ, ਹੋ ਗਿਆ ਸਟਾਰਟ, ਲੱਗੇ ਰੁੱਗ ਲਾਉਣ।
ਚੱਲ ਪਿਆ ਜੀ। ਵਾਹਿਗੁਰੂ ਸਤਨਾਮ।
ਉਹ ਇੱਥੇ ਨਹੀਂ ਤਾਂ ਸਿੱਧੀ ਗੱਲ ਕਿਆ ਲੋੜ ਹੈ।
ਪੱਲੀਆਂ ਪਈਆਂ ਉਰੇ, ਪੱਲੀਆਂ ਪਈਆਂ ਉਰੇ। ਹਾਈ।
ਇੱਕ ਪੂਰ ਕੱਢ ਲਿਆ, ਇੱਕ ਰਹਿ ਗਿਆ ਹੁਣ।
ਹੂੰ
ਬਈ ਇਹ ਕਹਿੰਦੇ ਰੋਟੀ ਵੀ ਕਹਿੰਦੇ ਬਾਅਦ ਚ ਖਾਣੀ ਹੈ। ਮੈਂ ਕਿਹਾ ਹਾਂ, ਮੈਂ ਤਾਂ ਕਿਹਾ ਕੱਢ ਲਓ, ਕਹਿੰਦਾ ਖਾ ਲਓ।
ਕੱਢ ਕੇ ਹੁਣ ਕਹਿੰਦੇ ਖਾ ਲਈਏ, ਹੁਣ ਕਹਿੰਦੇ ਖਾ ਲੋ ਰੋਟੀ, ਖਾ ਲੋ, ਜਾਨ ਪੈ ਜੂਗੀ ਹੋਰ।
ਹਾਂ, ਫੇਰ ਖਾ ਲੈਣ ਚੰਗਾ, ਇੱਕ ਵਾਰ ਤਾਂ ਖਾਣੀ ਓ ਪੈਣੀ ਆ। ਇਹ ਕਹਿੰਦਾ
ਬਾਕੀ ਆਪਾਂ ਨਾਲ ਦੀ ਨਾਲ ਭਰ ਵੀ ਦਿੱਤੇ ਬਈ ਥੈਲੇ, ਅੱਠ ਥੈਲੇ ਭਰਤੇ, ਹੇਠਾਂ ਪਈ ਬਾਕੀ
अभी आठ आठ एक थैला होगा, ये दस थैला,
ਹੈ ਦਸ ਥੈਲਾ। ਮੈਂ ਇੱਕ ਪੂਰ ਕੱਢਤਾ ਚਾਚਾ, ਇੱਕ ਰਹਿ ਗਿਆ
आधा आधा माल है बचा हुआ।
ਇੱਕ ਰਹਿ ਗਿਆ, ਇੱਕ ਚੱਲਿਆ ਹੁਣ, ਚੱਲਿਆ ਡਰਾਈਵਰ ਤਿਆਰ ਵਾਲੀ ਆਣੇ ਨੂੰ।
ਹੈ। ਹਾਂ, ਵੀ ਇੱਕ ਪੂਰ ਲਾਇਆ ਹੀ ਕਰਾਂ
ਇੱਕ ਗੇੜਾ ਲਾਈ ਗਿਆ ਨਾ ਗੁਹਾਟੀ ਦਾ, ਦੂਏ ਨੂੰ ਤਿਆਰ ਹੈ, ਆਊਗਾ ਮੁੜ ਕੇ ਦੂਆ ਗੇੜਾ ਭਰਨ।
ਜਿਆਦਾ
ਜੇ ਡਾਲਾ ਹੁੰਦਾ ਨਾ ਫੇਰ ਚੱਲ ਜਾਣੀ ਸੀ, ਡਾਲਾ ਨਹੀਂ ਹੈਗਾ ਇਹਦਾ,
ਡਾਲਾ
ਫੇਰ ਵੀ ਹੋਰ ਆ ਨਾ, ਫੇਰ ਖੜਾ ਖੜਾ ਹੁੰਦਾ ਟਰੈਕਟਰ
ਫੇਰ ਵੀ ਨਹੀਂ ਜਾਣੀ, ਔਖੀ ਜਾਣੀ ਸੀ। ਉਹਨਾਂ ਦਾ ਠੀਕ ਆ, ਇੱਕ ਗੇੜਾ ਲਾਇਆ, ਕਿਤੇ ਕਿ ਦੂਰ ਜਾਣਾ ਹੈ,
ਇੱਕ
ਘਰ ਤਾਂ ਗੇਰ ਨਹੀਂ।
ਘਰਾਂ ਹੀ ਜਾਣਾ ਹੈ, ਫੇਰ ਕੀ ਨਾਲੇ ਆਰਾਮ ਨਾਲ ਚੱਲ ਜਾਣੀ।
ਰੱਖ ਕੇ ਆ ਜਾਣਾ ਨਾਲ ਆਰਾਮ ਨਾਲ।
ਹਾਂ, ਫੇਰ ਥੱਲੇ ਟਰੈਕਟਰ ਨੇ ਟਾਇਰ ਵੀ ਲਾਉਣੇ ਬੁੱਲੇ,
ਆਹੋ।
ਬ੍ਰੇਕਾਂ ਤੇ ਸਾਰੇ ਜਾਊ
ਹੂੰ ਬਹੁਤ ਐਨੇ ਕਾ ਨਾ ਤਿਲਕਦੇ ਚਾਚੇ, ਇਹ ਸਰੋਂ ਆ ਕਰਕੇ ਥੱਲੇ ਤਿਲਕਦੇ ਆ,
ਨਾ। ਠੀਕ ਹੈ। ਹੂੰ ਹੂੰ ਆਹ ਤੇਰੇ ਇਹ ਦੋ ਥੈਲੇ ਦੂਏ ਨਾ ਇੱਕ ਜ਼ਰੂਰੀ ਜਾਂਦੇ ਤੇ।
ਇਹ ਜੂਰੀ ਵਾਲੇ ਆ।
ਹੂੰ
ਫੀਡ ਵਾਲਾ ਜਾਂ ਦੂਆ ਡਾਏ ਵਾਲਾ ਖੜ ਜਾਂਦਾ ਏ, ਇਹ ਨਹੀਂ ਖੜਦਾ ਹੈਗਾ।
ਹਾਂ, ਅਜਾ ਥੈਲੇ ਚਾਰ ਪਏ ਹੋਣੇ ਥੱਲੇ, ਘੱਟ ਤੇ ਘੱਟ ਜੇ ਇਕੱਠੇ ਕਰਕੇ ਭਰੀਏ ਹਨਾ,
ਹੈਗੇ ਆ ਤਿੰਨ ਕੁ ਤਾਂ, ਤਿੰਨ ਕੁ ਤਾਂ ਹੈਗੇ ਹੀ ਆ।
ਚਾਰੇ ਹੋਣੇ ਇਕੱਠੇ ਕਰਕੇ ਤਾਂ ਬਹੁਤ ਬਣ ਜਾਂਦੀ ਆ ਇਹ।
ਹੂੰ ਬਹੁਤ। ਬਾਕੀ ਸਫਾਈ ਨਾਲ ਦੀ ਨਾਲ ਵਧੀਆ, ਮਾੜਾ ਮੋਟਾ ਕੰਮ ਰਹਿ ਜਾਣਾ ਪੱਖੇ ਵਾਲਾ।
ਹੂੰ ਉਹ ਤਾਂ ਪੱਖੇ ਤੇ ਹੀ ਰਹਿਣਾ ਮਾੜਾ ਮੋਟਾ, ਉਹਦਾ ਜੇ ਵੇਚਣ ਵੇਚ ਕੇ ਆਉਣੀ ਹੈ ਫੇਰ ਤਾਂ ਉਹਨਾਂ ਨੇ ਲਾ ਦੇਣਾ ਉੱਥੇ।
ਹੂੰ ਉਹਨਾਂ ਨੇ ਲਾ ਦੇਣਾ।
ਜੇ ਘਰਾਂ ਰੱਖਣੀ ਆ ਤਾਂ ਇੱਕ ਵਾਰੀ ਪੱਖੇ ਦਾ ਢੱਬੇ ਪੂਰੇ ਡਾ ਲਓ।
ਘਰਾਂ ਰੱਖਣੀਆਂ ਸੀ ਜਿਹੜੀ ਵਿਕੀ ਉਰੇ ਵੇਚ ਦੇਣੀਆਂ ਸੀ।
ਨਾ ਨਾ ਠੀਕ ਹੈ, ਨਾ ਨਾ ਠੀਕ ਹੈ,
ਹਾਂ, ਬਾਕੀ ਘਰਾਂ ਰੱਖ ਲੈਣੀ, ਕਿਆ ਫਿਰ ਮੁੱਲ ਲਈ ਜਾਉਂਗੇ ਹੁਣ ਸਾਲ ਬਾਅਦ ਖਬਰੇ, ਅਗਲੇ ਸਾਲ ਲਾਉਣੀ ਖਬਰੇ ਨਹੀਂ।
ਖਬਰੇ ਲਾਉਣੀ ਖਬਰੇ ਨਹੀਂ ਲਾਉਣੀ, ਹੋਰ ਕਾ ਸੀ।
ਹਾਂ, ਪਈ ਤਾਂ ਰਹੂੰਗੀ। ਆ ਪਿਛਲੇ ਸਾਲ ਅਸੀਂ ਸਾਹਿਬ ਉੱਤੇ ਲਈ ਤੀ ਡੇਢ ਕੁਆਂਟਲ, ਬਸ ਸਾਲ ਪੂਰਾ ਵਧੀਆ ਲੰਘ ਗਿਆ।
ਅੱਛਾ,
पिछले साल तो अपना
ਹਾਂ, ਪਿਛਲੇ ਸਾਲ ਕਰਤਾ ਪਰਾਰ ਤਾ, ਪਿਛਲੇ ਸਾਲ ਨਹੀਂ ਤਾਂ ਹੈਗਾ। ਸਾਹਿਬ ਉੱਤੇ, ਸਾਹਿਬ ਉੱਤੇ ਤੀ।
ਪਿਛਲੇ ਸਾਲ ਸਰੋਂ ਦੀ ਸੀ ਸਾਹਿਬ ਜੋਤ ਦੀ ਸੀ ਉਹ ਆਇਮਾ ਗੰਨੇ ਵਾਲੇ ਚ।
ਹਾਂ, ਸਾਡੇ ਜਵੀ ਤੀ ਇਹ ਚ।
ਹਾਂ
ਮੈਂ ਤੀ ਡੈਡੀ ਵੀ ਚ ਕਹਿੰਦਾ ਕਹਿੰਦਾ ਇਹ ਚ ਵੀ ਜਵੀ ਉਹ ਬੀਜ ਦਿੰਦੇ। ਮੈਂ ਕਿਹਾ ਸਰੋਂ ਹੋ ਜਾਊਗੀ ਘਰ ਦੀ ਵੀ ਕਿੱਲਾ ਆਹ ਬੀਜ ਲਾ।
ਨਾ ਨਾ, ਉਹ ਜਵੀ ਜਵੀ ਦਾ ਮੇਰਾ ਹਾਲ ਦੇਖ, ਹੁਣ ਬੂਟਾ ਕੋਈ ਨਹੀਂ ਸੁੱਕਿਆ ਮਿੱਤਰਾ,
ਇਹ ਚ ਹੀ
बहुत
ਹੈ ਕਿ ਨਹੀਂ?
ਕੋਈ ਸੁੱਕਿਆ।
ਐਨ ਖੜੇ ਆ ਕਾਇਮ।
ਹੂੰ
ਹੁਣ ਮਾਰ ਕੇ ਕਟਰ ਨਾਲ ਦੀ ਨਾਲ, ਚਾਹੇ ਦੂਆ ਫਰਾ ਦੋ ਚੋਪਰ ਜਾ ਪਾਣੀ ਨਾ ਭਰ ਦੋ ਇਹਨੂੰ, ਗੰਨਾ ਬਾਹਰ ਜਦੇ, ਚਾਹੇ ਰੂਟਾ ਬੀਟਰ ਘਮਾ ਦੇ ਮੜ ਮੜਾ ਲਾ ਕੇ ਬਸ, ਜਦੇ ਬਾਹਰ ਆਣਾ ਕਰਨੇ ਪਾਣੀ ਤੇ ਬਾਅਦ,
ਹੂੰ ਨਹੀਂ ਰੂਟਾਵੇਟਰ, ਨਹੀਂ ਰੂਟਾਵੇਟਰ। ਹੂੰ ਜਦੇ ਜਦੇ ਜੰਮਣਾ ਹੀ ਤਾਂ ਹੈ।
तो जगह
ਨਾਲੇ ਨਾਲੇ ਬੂਟੇ ਨੂੰ ਫਾਇਦਾ ਹੋ ਜਾਊਗਾ, ਹੈ ਕਿ ਨਹੀਂ?
ਫਾਇਦਾ ਫਾਇਦਾ ਹੁਣ ਸੋਕੇ ਚ
ਹਾਂ
करो, सारे गया रोटी मैं पीछा हो जाएंगे रोटी खाने में।
ਪਾਣੀ ਲੱਗ ਜੂਗਾ। ਹੈ ਖਾ ਲਾ ਤੂੰ ਵੀ।
तो आजा।
ਆਦੇ ਬੰਦੇ ਤੇਰੇ ਫਿਰਦੇ ਨਹੀਂ ਆਦੇ।
ਲੰਬੜਦਾਰ ਪਿੱਛੇ ਫਿਰਦਾ ਏ, ਬਾਕੀ ਬੰਦੇ ਮੂਹਰੇ ਚਾਚੇ ਰੋਟੀ ਖਾਣੇ ਨੂੰ।
ਦੇਖ ਲੈ ਲੰਬੜਾ ਕਿਹਨੇ ਬਣਾਇਆ ਇਹ ਬੰਦੇ ਬ- ਬਾਗੀ ਫੌਜ ਬਣਾ ਪਹਿਲੇ ਨੱਠ ਗਏ।
ਹੈਂ? ਹਾਂ,
ਲੰਬੜਦਾਰ ਉਰੇ ਖੜਾ ਹੈ,
ਜਾ ਖਾਇਆ ਤੂੰ, ਭਰ ਲੈਣੇ ਅਸੀਂ।
ਫੌਜ ਦਾ ਫੌਜ ਦਾ ਕੈਪਟਨ ਉਰੇ ਖੜਾ, ਪਹਿਲੇ ਹੀ ਨੱਠ ਗਿਆ ਉਹ। ਇਹ ਵੀ ਤੁਰ ਪਿਆ ਵੀ ਇਹਦਾ।
ਉਹ ਮੋਟਰ ਨੇੜੇ ਹੀ ਆ, ਛਾਵਾਂ 'ਚ ਬੈਠ ਕੇ ਖਾ ਲੂੰਗੇ।
ਆਹੋ
ਫੇਰ ਇਹਨਾਂ ਨੇ ਹੌਲੀ ਹੌਲੀ ਤੋਰ ਤੁਰੀ ਜਾਣਾ, ਹੁਣ ਤੁਰੀ ਤਾਂ ਜਾਉਂਗੇ ਫਿਰ ਰੋਟੀ ਖਾਧੀ ਹੈ ਜੀ।
ਉਹ ਵਧੀਆ ਖਾ ਲੈਣਾ, ਉਹ ਵਧੀਆ ਨਾ ਰੋਟੀ ਦਿਖੀ ਜਾਣੀ। ਜੇ ਹੁਣ ਚਲਾ ਤਾ ਨਾ ਰੋਟੀ ਦਿਖੀ ਜਾਣੀ, ਫਿਰ ਹੁਣ ਇੱਕ ਵਾਰੀ ਖਾ ਲੈਣ ਵਧੀਆ, ਠੀਕ ਨੀ ਨਿਬੜੂਗਾ ਕੰਮ।
ਹਾਂ ਫਿਰ ਵਧੀਆ ਏ। ਹੂੰ,
ਨਾਲੇ ਫੇਰ ਚੱਲੀਏ ਚੱਲ ਜਾਊਂਗੇ ਕੱਢ ਕੇ ਉਰੇ।
ਆਹੋ
ਝੱਲੀਆਂ ਜਾਣਾ, ਡੇਢ ਕਿੱਲਾ ਉਹ ਕੱਢਣਾ ਹੋਰ ਸਾਡੇ ਉਧਰ ਢਾਹੇ ਵੱਲ, ਉਧਰ ਵਾਲੇ ਖੇਤਾਂ ਵੱਲ, ਹਵੇਲੀ ਵਾਲੇ ਦਾ ਸਰੋਂ ਦਾ।
ਕੱਢ ਦੇਣਾ ਨਾ ਸ਼ਾਮ ਨੂੰ। ਅੱਛਾ ਉੱਧਰ ਆ ਉੱਥੇ, ਠੀਕ ਹੈ ਠੀਕ ਹੈ।
ਹਾਂ, ਪਹਿਲਾਂ ਉਹਦੇ ਕੱਢਣ ਜਾਣਾ ਤਾਂ ਡੈਡੀ ਕਹਿੰਦਾ ਪਹਿਲਾਂ ਸਾਡੀ ਕੱਢ ਦੋ, ਫੇਰ ਜਾਈ ਜਾਇਓ ਜਿੱਥੇ ਜਾਣਾ।
ਆਹੋ ਨਾ ਨਾ ਠੀਕ ਹੈ, ਨਿਬੜ ਦੇਣੀ।
ਹੂੰ, ਨਿਬੜ ਜਾਣਾ
ਨਾਲੇ ਹੁਣ ਤਾਂ ਪਛਵਾ ਖੜਕ ਗਈ ਅੱਜ, ਪਛਵਾ ਖੜਕ ਗਈ ਬਾ ਗਿਆ ਬੱਦਲ ਬੁੱਦਲ ਹੁਣ ਹੁਣ ਨਹੀਂ ਪਛਵਾ ਮੁੜਿਆ ਹੀ ਨਾ ਜਿਹੜੀ ਆਹ ਬਾ ਹੁਣ ਇਹ
ਹੈ। ਹੂੰ, ਦੱਖਣ। ਹੂੰ, ਆ ਚਮਕੌਰ ਸਾਈਡ ਖਾਸਾ ਮੀਂਹ ਹੋ ਲਿਆ।
ਹੋ ਲਿਆ।
ਡਾਕਟਰ ਆਉਂਦਾ ਜਿਹੜਾ ਕੰਦੋਲਿਆਂ ਵਾਲਾ, ਕਹਿੰਦਾ ਬਾਈ ਪਤਨ ਵਾਲੇ ਚਲਾਤੇ ਸਾਡੇ ਪਰਸੋਂ ਪੂਰੇ।
ਹਾਂ ਆਹੋ ਫਿਰ ਛੋੜ ਗਿਆ ਬੰਦਾ ਚੱਲੇ ਵੀ ਤੇ ਪਰਸੋਂ ਅੱਜ ਰਹੀ ਕੱਲ ਪਰਸੋਂ ਦਾ ਐਤਵਾਰ।
ਹਾਂ, ਆਪਣੇ ਬਚਾਉ ਰਿਹਾ ਪਰਸੋਂ, ਪਰਸੋਂ ਪਿਆ।
ਹਾਂ ਪਰਸੋਂ ਐਤਵਾਰ ਦਾ, ਪਰਸੋਂ ਪਰਸੋਂ ਪੈ ਲਿਆ।
ਹੂੰ,
ਚਲੋ ਹੁਣ ਸੁੱਖੇ ਰੱਖੇ ਮਹਾਰਾਜ ਸਾਹਿਬ, ਦਾਣਾ ਪੱਕਾ ਢਾਗਾ ਆ ਜਾਵੇ ਬਸ, ਹੈ ਕਿ ਨਹੀਂ?
ਸੁੱਖ ਹੀ ਸੁੱਖ, ਸਭ ਦੀਆਂ ਵੱਢ ਹੋ ਜਾਵੇ। ਹਾਂ, ਆਈ ਦਸ ਪੰਦਰਾਂ ਦਿਨ ਚ ਸਾਰੇ ਦੇ ਆ ਜਾਣੇ।
ਸੁੱਖੀ ਖਾਂਦੀ ਐ ਸਾਹਿਬ ਦੇ ਆ ਜਾਣੇ।
ਹੂੰ,
ਨਾਲੇ ਆਹ ਜਿਹੜੀ ਪਛਵਾ ਨਾ ਇਹਨੇ ਤਾਂ ਇੱਕ ਲੱਖ ਬਣਾ ਦੇਣੀ ਹੁਣ।
ਮਸ਼ੀਨਾਂ ਲੱਗ ਗਈਆਂ ਚੱਲਣ ਹੁਣ, ਚੱਲ ਪਈਆਂ ਹੁਣ, ਦਿਨ ਸਾਰਾ ਦਿਨ ਤਾਂ ਚੱਲੀ ਹੋ ਜਾਂਦੀ ਆ।
ਚੱਲ ਪਈਆਂ ਬ ਪੈ ਜਾਣਾ ਦੋ ਦਿਨ ਦੇ ਦਿਨ ਤੋਂ ਬਾਅਦ ਤਾੜ ਫੁੱਲ ਪੈ ਜਾਣਾ, ਪੰਜ ਸੱਤ ਦਿਨ ਤਾੜ ਰਹਿੰਦਾ ਇਹ।
ਹੂੰ, ਦੇਖਦੇ ਅਸੀਂ ਕੱਲ ਨੂੰ ਵਢਾਉਣੀ ਆ ਹੁਣ।
ਕਿਹੜੀ ਆਹ ਵਧੀਆ ਵਧੀਆ ਬਣਾ ਦੇ।
ਆ ਪੱਕ ਗਈ। ਹਾਂ, ਜਿਹੜੀ ਹੈਗੀ ਹੌਲੀ ਹੌਲੀ ਵਢਾਈਏ ਕਿ ਨਹੀਂ, ਇਕੱਠੀ ਦਾ ਵੱਢ ਵੀ ਨਹੀਂ ਹੁੰਦੀ ਨਾਲੇ।
ਹੋਰ ਕਿਆ ਹੋਰ
ਚਲੋ ਜੀ ਚਲੋ,
ਉੱਪਰ ਰੱਖ ਲੈ, ਭਰ ਕੇ ਲਿਆਉਂਗੇ ਥੋੜਾ।
ਅੱਧਾ ਭਰ ਕੇ ਲਿਆਉਂਗੇ। ਪਾਰਟੀ ਕਿੱਧਰ ਗਈ? ਪਾਰਟੀ ਗੱਗੇ ਨਹੀਂ, ਗੱਗੇ ਨਹੀਂ ਕਿੱਧਰ ਗਏ?
ਹਾਂ ਗੱਗੇ ਨਾ ਯਾਰ ਗੱਗਾ ਉੱਥੇ ਲਾ ਕੇ ਛਾਵਾਂ ਪਿਆ ਉੱਥੇ, ਹਵਾ ਵਾਲੀ ਬਹੁਤ ਕੰਮ ਦੀ ਲੱਗਦੀ ਖੇਤਾਂ 'ਚ ਪਏ ਆ ਆਰਾਮ ਨਾਲ ਲਿਟਦੇ ਆ।
ਅੱਛਾ ਹਾਂ, ਇਹ ਤਾਂ ਗੱਲ ਹੈ, ਹਵਾ ਚੱਲਦੀ ਠੰਡੀ ਆ ਇੱਕ।
ਹੈ ਕਿ ਨਹੀਂ? ਠੰਡੀ ਹਵਾ ਚੱਲਦੀ ਅੱਜ ਪਛਵਾ।
ਐ ਲੋ ਨਹੀਂ ਨਾ ਚੱਲਣ ਲੱਗੀ, ਜੇ ਲੋ ਪੈਣ ਲੱਗੀ ਫੇਰ ਬੈਠਣਾ ਔਖਾ ਹੋ ਜਾਂਦਾ ਮਾੜਾ ਜਿਹਾ।
ਹੋਰ ਲੋ ਵੀ ਨਾਲੇ ਦੱਖਣ ਸਾਲਾ ਗਰਮ ਹੁੰਦਾ, ਦੱਖਣ ਜੀ ਨਹੀਂ ਤੂੰ ਬੈਠ ਸਕਦਾ ਬਾਹਰ, ਇਹ ਅਗਲਾ ਅੰਦਰ ਨੂੰ ਨੱਠਦਾ।
ਦਰਖਤਾਂ ਦੀ ਛਾਵਾਂ ਉੱਥੇ ਪਰ। ਹਾਂ, ਬੈਠ ਨਹੀਂ ਸਕਦਾ, ਸਹੀ ਗੱਲ।
ਇਹ ਪਛਵਾ ਠੰਡੀ ਹੁਣ, ਪਛਵਾ ਐਂ ਚੱਲਦੀ ਠੰਡੀ।
ਚੱਲ ਖਾਇਆ ਵੇ ਰੋਟੀ ਬਾਈ, ਫੇਰ ਚਲਾਉਨੇ ਆ।
ਲੈ ਹੋਰ ਕਿਆ
ਹੂੰ, ਵਾਧਾ ਕਰਾਏਗੀ ਅੱਧੇ ਤੇ ਵੀ ਥੋੜਾ ਹੀ ਕੰਮ।
ਹੋਰ ਨਿਕਲ ਜਾਣਾ ਹੁਣ ਝੱਟ ਦਾ ਕੰਮ ਹੈ, ਹੈ ਕਿ ਨਹੀਂ?
ਹਾਂ, ਇੱਕ ਝੱਟ ਦਾ ਕੰਮ ਆ। ਹੂੰ,
ਨਾਲੇ ਇਹ ਟਾਈਮ ਰੁੜ ਪੈਂਦਾ ਕੰਮ ਫਿਰ, ਹੁਣ ਉਸ ਆਸ ਸਭ ਕੁਝ ਖਤਮ ਹੈ।
ਰੋੜਪਨ ਦਾ। ਹਾਂ, ਜਦ ਚਲਾਇਆ ਤਾਂ ਚੱਲ ਹੈਗੀ ਦੀ ਰੜਕ ਜੀ ਮੜੀ ਜੀ,
ਆਹੋ ਹੋਇਆ ਤਾਂ ਖੜਕ ਗਈ।
ਖੜਕ ਗਈ ਪੂਰੀ।
ਆੜੇ ਜੰਮਿਆ ਪਤਾ ਹੈਗਾ ਗੰਨਾ, ਕਹਿੰਦਾ ਜੰਮਦਾ ਨਹੀਂ
ਇਹ ਡੈਡੀ ਕਹੀ ਜਾਂਦਾ, ਕਹਿੰਦਾ ਘੱਟ ਜੰਮਿਆ
ਉਹ। ਹੁਣ ਇਹ ਜੰਮੂਗਾ, ਹੁਣ ਪਾਣੀ ਲਾ ਕੇ ਜੰਮਣਾ ਇਹਨੇ।
ਪਾਣੀ ਪਾਣੀ ਲਾਏ
ਆਹ ਗੰਨਾ ਜੰਮਿਆ ਪਿਆ ਦੇਖ, ਇਹਦਾ ਹੁਣ ਪਾਣੀ ਲੱਗਣ ਦੇ, ਤੂੰ ਆਹ ਦੇਖ ਕਿੱਕਣਾ ਖੜਾ ਆਹ ਦੇਖ।
ਆ ਜੰਮਿਆ ਹੋਇਆ।
ਇਹਦਾ ਜਾਂ ਇਹਦੇ ਕਟਰ ਵੱਜਣਾ ਨਾ, ਪਾਣੀ ਲੱਗਣਾ ਇਹਨੂੰ, ਫੇਰ ਦੇਖੀ ਤੂੰ ਕਿਹੜੇ ਹਿਸਾਬ ਨਾਲ ਦੇਖਣਾ ਇਹਨੇ।
ਹੂੰ, ਅਠੱਤੀ ਬੀਜ ਆ ਇਹ, ਅਠੱਤੀ ਅਠੱਤੀ ਬੀਜ ਆ ਇਹ।
ਹੈ ਪੂਰਾ ਜੰਮਿਆ ਵਾ।
ਉਹ ਪਰਲਾ ਪਚਾਨਵੇਂ ਜਿਹੜਾ ਸੌਤੇ ਲਿਆ ਇਹ, ਉਹ ਪਰਲਾ ਪਚਾਨਵੇਂ ਆ, ਇਹ ਅਠੱਤੀ ਆ।
ਕਿਹੜਾ ਸੌ ਪਚਾਨਵੇਂ? ਠੀਕ ਆ।
ਲੋ ਜੀ ਬਾਈ, ਤੇ ਘਰਾਂ ਛੱਡ ਆਂਦੇ ਥੈਲੇ, ਤੇ ਆਹ ਕੰਮ ਰਹਿ ਗਿਆ ਹੁਣ ਆਪਣਾ। ਬੰਦੇ ਲੱਗੇ ਹੋਏ ਮਾਰੋ ਮਾਰ, ਤੇ ਰੋਟੀ ਖਾ ਲਈ ਤੀ ਇਹਨਾਂ ਨੇ, ਬਾਹੀ ਕੰਮ ਰਹਿ ਗਿਆ ਬਾਈ। ਤੇ ਬਾਕੀ ਜਿਹੜਾ ਢੇਰ ਉਹ ਲੱਗਿਆ ਹੋਇਆ ਕੋਲ ਥ੍ਰੈਸ਼ਰ ਦੇ, ਉਹ ਰਹਿ ਗਿਆ। ਉਹ ਪੰਦਰਾਂ ਵੀਹ ਮਿੰਟ ਦਾ ਕੰਮ ਹੋਰ ਆ ਤੇ ਫਾਈਨਲ ਆ ਕੰਮ ਆਪਣਾ। ਢੇਰ ਬਹੁਤ ਲੱਗ ਗਿਆ ਬਾਈ, ਦੇਖੋ ਤੂੜੀ ਕਾ ਢੇਰ ਆ। ਆਉਂਦੇ ਬੰਦੇ ਹੇਠਾਂ ਹੀ ਰੱਖੀ ਹੋਈ ਮੈਨੂੰ ਲੱਗਦਾ ਪੱਲੀ ਦੇ। ਹੈ ਹੈ ਕੰਮ ਖਰਾਬ ਕਰਦੇ ਤੁਸੀਂ ਵਿੱਚ।
ਹਾਂ ਹਾਂ, ਪੱਲੀ ਦੇ ਹੇਠਾਂ ਕੁਝ ਨਹੀਂ ਹੁੰਦਾ,
ਸਰੋਂ ਤਾਂ ਪੱਕ ਗਈ ਪੂਰੀ,
ਪੂਰੀ ਆਣ ਬਣ ਗਿਆ।
ਐਨ ਬਣ ਗਿਆ। ਬੰਦੇ ਚਾਰ ਚੜੇ ਹੋਏ ਉੱਪਰ,
ਚਾਰ ਬੰਦੇ ਚੜਿਆ ਵਾ
ਚਾਰ ਬੰਦਾ। ਬਾਕੀ ਆ ਰਹਿ ਗਿਆ, ਇੱਧਰ ਚੱਕ ਹੋ ਗਿਆ ਬਾਈ ਸਾਰਾ। ਇੱਧਰ ਥੋੜਾ ਜਿਹਾ ਕੱਖ ਹੈਗਾ ਤਾਂ ਬੂਟੀ ਜੀ ਹੋ ਜਾਂਦੀ ਜਿਹੜੀ, ਗੁੱਲੀ ਡੰਡਾ ਨਹੀਂ ਹੈਗਾ ਜਾਣੀ ਕਿ ਆਪਣੇ। ਤੇ ਉੱਧਰ ਦਾ ਸਾਫ਼ ਹੈ ਬਾਈ, ਉੱਧਰ ਦੂਜੀ ਸਾਈਡ ਤਾਂ। ਚਾਚਾ ਲੱਗਿਆ ਹੋਇਆ ਟੱਕਾ ਫੇਰ ਚੱਲ ਰਿਹਾ।
ਹਾਂ, ਨਿਕਲ ਗਿਆ।
ਬਸ ਦਸ ਮਿੰਟ ਦਾ ਕੰਮ ਆ, ਨਿਬੜ ਗਿਆ।
ਆਹ
ਹਵਾ ਆ ਗਈ ਹੋਰ ਤੇ ਤੇਜ਼ ਹਵਾ ਚ
ਹਾਂ, ਮਾਥੜ ਮਾਥੜ ਦੇ ਮਸ਼ੀਨ ਆ ਗਈ, ਇਹ ਬਲੌਗਰਾਂ ਨੇ ਇਕੱਠੇ ਹੋ ਜਾਣਾ ਉੱਥੇ।
ਆ ਗਈ।
ਆ ਗਈ, ਆ ਗਈ।
ਆਹਾ, ਤੇ ਕਿੱਥੇ ਆ ਗਈ?
ਉਹ ਉਹ ਖੜੀ ਸਾਹਮਣੇ।
ਅੱਛਾ ਪਹੁੰਚ ਗਈ। ਉੱਧਰ ਕਿੱਧਰ ਆ?
ਇੱਧਰ ਨੂੰ ਘੁੰਮ ਗਿਆ ਹੁਣ ਕੀ ਆਏ, ਆਪਣੀ ਨਹੀਂ ਵੱਢਣੀ ਨੇ।
ਕਾਲੇ ਨੇ ਆਪਣੀ ਵੱਢਣੀ। ਅੱਛਾ ਟਾਈਮ ਨਾਲ ਵੱਢ ਹੋ ਜਾਣੀ ਚੱਲ ਕਿ ਨਹੀਂ?
ਹਾਂ, ਆਹੋ, ਹਾਂ
ਬੰਦੇ ਚਾਰ ਚੜੇ ਹੋਏ ਆ। ਸਰੋਂ ਨੂੰ ਨੀ ਜ਼ੋਰ ਲੱਗਦਾ ਟਰੈਕਟਰ ਦਾ।
ਹੈ
ਕਣਕ ਚ ਦਾ ਥੱਬਾ ਲੱਗਦਾ ਫਿਰ ਪਤਾ ਲੱਗਦਾ ਟਰੈਕਟਰ ਨੂੰ, ਸਰੋਂ ਦਾ ਕੁਛ ਨਹੀਂ। ਆਮ ਦੀ ਨਾਲ ਬਾਈ ਸਫਾਈ ਹੋ
ਤੂੰ ਸਰੋਂ ਸਾਫ਼ ਕਰਦਾ ਹੈ ਜਾਂ ਕੋਈ ਭਾਨਣਾ ਨਹੀਂ, ਕੁਛ ਨਹੀਂ ਕਰਦਾ।
ਹਾਂ, ਐਨ ਸਾਫ ਕੋਈ ਨਹੀਂ ਕਰਦਾ, ਐਨ ਸਾਫ ਆ।
ਦੇਖ ਲਾ, ਆ ਤਾਂ ਆ ਮਾਰ ਮਾਰੇ ਸਰੋਂ ਕੱਢਣੀ ਹੋਵੇ ਦੋ ਨਾ ਨਾ ਖੋਲ ਤੇ ਬੈਸਲਮਾ ਇਹ ਬਾਹਰ ਮੈਂ ਫਸੀ ਜਾਂਦਾ ਨਹੀਂ ਇਹ ਟੱਕਾ ਯਾਰ।
ਖੋਲ ਦੇਵੇ। ਹਾਂ, ਫੇਰ ਬਾਹਰ ਆਈ ਜਾਣਾ।
ਹਾਂ।
ਇਹ ਵਧੀਆ ਆ, ਖੋਲ ਦਵੇ।
ਦੋ ਲਾਣਾ ਖੋਲ ਕੇ ਪਾਸੇ ਰੱਖ ਦੇ।
ਹਾਂ, ਨਹੀਂ ਆਪ ਤੋਂ ਲੈ ਲਾ, ਆ ਭਰੀ ਜਾਣਾ।
ਨਾਲੇ ਆ ਸੁੱਕੀਆਂ ਘੁੰਮਦੀ ਦਾ ਫਾਇਦਾ ਕੋਈ ਨਹੀਂ ਹੈਗਾ, ਹੈ ਕਿ ਨਹੀਂ?
ਫਾਇਦਾ ਨਹੀਂ ਇਹਦਾ, ਲੋੜੇ ਨਹੀਂ ਦੀ ਵਰਮੇ ਦੀ ਵੀ ਲੋੜ ਨਹੀਂ, ਜਿਹੜਾ ਘੁੰਮਦਾ ਬਾਈ ਵਿੱਚ। ਬਾਕੀ ਹੋ ਚੱਲਿਆ ਦਿਖਾਉਨੇ ਬਾਈ, ਤੇ ਝਾੜ ਸੋਹਣਾ ਲੱਗਦਾ, ਬਾਕੀ ਦੇਖਦੇ ਜਿੰਨਾ ਹੋ ਗਿਆ ਬਹੁਤ ਆ। ਇੱਧਰ ਆ
ਕਿਆ ਉਹਨਾਂ ਬੱਚੇ ਲੱਗ ਗਿਓ,
ਉਹਨੇ ਨਹੀਂ ਰੁਕਣਾ,
ਮੈਂ ਮਿੰਟ ਬਾਅਦ ਉੜੀ ਚ ਮਾਰਨੇ ਕੱਢ ਗਏ ਨੇ।
ਉਹਨੇ ਨਹੀਂ ਰੁਕਣਾ।
ਇਹ ਕੰਮ ਹੋ ਗਿਆ ਸਮਾਪਤ ਬਈ, ਇਹ ਝੱਲੀਆਂ ਵੀ ਚਲੇ ਗਏ, ਅੱਧੇ ਅੱਧੇ ਕੋਰੇ ਰਹਿ ਗਏ। ਮੈਂ ਸਮਾਪਤ ਹੋ ਗਿਆ ਕੰਮ ਹੈਂ, ਟਾਈਮ ਨਾਲ ਹੋ ਗਿਆ, ਟਾਈਮ ਨਾਲ ਹੋ ਗਿਆ ਵਧੀਆ। ਜੇ ਜੱਗਾ ਕਹਿੰਦਾ ਤਾਂ ਦੁਪਹਿਰ ਤੇ ਬਾਅਦ ਮਾ ਫਿਰ ਤਾਂ ਹਨੇਰਾ ਹੋ ਜਾਣਾ। ਹਾਂ ਬਈ ਇਹ ਵੀ ਕਹਿੰਦੇ ਨੇ ਵੀ ਆ ਜਾਓ ਆ ਜਾਓ, ਚੱਲ ਇਹਨਾਂ ਦਾ ਵੀ ਸਰ ਗਿਆ ਫੇਰ।
भैया को पता है कितना टाइम लगता, भैया नु पता है ना कितना टाइम लगता, खासे टाइम लगता।
ਹਾਂ ਉਹੀ ਕਹਿੰਦਾ
ਚਾਰ ਘੰਟਾ ਲੱਗ ਗਿਆ।
और
जग्गे ने क्या पता आराम जाके पै जाना है, और क्या पता इसको।
ਹਾਂ, ਸਾਰਾ ਕੰਮ ਤਾਂ ਇਹੀ ਕਰਨਾ
हाँ और
हाँ आप इन्हों कटर फेर को
ਕਿ ਨਹੀਂ?
इसमें इसमें
पानी छोड़ को
ਤੂੰ ਛੋੜਦੀ ਐ ਨਹੀਂ ਸੱਤੇ ਹੋਣਾ।
तुरना उखा है ना।
मैं छोड़ दूंगा, मगर पटर तो फेर देनू।
ਹਾਂ
हाँ कटर फेर के पानी छोड़ दे, बूटा सूख देगा नहीं।
हाँ,
ਆ ਅੱਜ ਆਪ ਚੱਕ ਲਵੇ, ਤੂੜੀ ਚ ਵੇਚ ਦਈਏ।
खेती कर इसको क्या हुआ थल्ले कुछ नहीं बिगड़ता था ऐदा।
ਕਿਹਦਾ ਇਹਦਾ ਕਿ ਚਕਾ ਦੇਣੀ ਹੁਣ, ਇੱਕ ਦੋ ਦਿਨ ਚ ਚਕਾ ਦੇਣਾ ਕੰਮ ਹੈ
हाँ
एक दो दिन में बहुत नखरा करता है।
ਇਹ।
हाँ।
ਚਾਚਾ ਤਾਂ ਕਹਿੰਦਾ ਭੱਜੇ ਫਿਰਦੇ ਬੰਦੇ ਆ ਤੂੜੀ ਵਾਲੇ ਇਹਦੇ ਸਰੋਂ ਦੇ।
ਕਾਹਨੂੰ ਲੈ ਬਥੇਰੇ ਫਿਰਦੇ ਆ,
ਇਹ ਕਹਿੰਦਾ ਨਖਰੇ ਕਰਦੇ ਆ ਬੰਦੇ ਚੱਕਣੇ ਵਾਲੇ।
ਚੱਕਣ ਵਾਲਿਆਂ ਦਾ ਕਰਨਾ ਹੀ ਆ ਨਖਰੇ।
ਡੈਡੀ ਨੇ ਖਬਰੇ ਹੋਣੀ ਕਰ ਦੇਣਾ, ਫੋਨ ਕੱਢ ਲਿਆ
ਚੱਲ ਦੇਖ ਲੈ ਜਾਈਂ ਤੂੰ ਕਰਿਆ ਤਾਂ ਆ ਜਾਣਾ ਆਵੇ,
ਪਹਿਲਾਂ ਕਰਿਆ ਤਾਂ ਮੈਂ
ਆ ਜਾਣਾ
ਆ ਜਾਣਾ ਸਿਰੇ ਘੁੰਮਣਾ ਇੱਥੇ।
ਬਸ ਚੱਕ ਲਵੇ ਆਪਾਂ ਨੂੰ ਤਾਂ ਗੰਨੇ ਦਾ ਨਾਲ।
ਉਹਨੂੰ ਸਾਜੀ ਦੇ ਮੁੰਡੇ ਨੂੰ ਕਰਨਾ, ਉਹਨੂੰ ਹੁਣ ਫੋਨ ਕਰ ਦੇਣਾ ਤਾਂ ਉਹ ਤੇ ਦਲਬਾਗਰਾਂ ਨੂੰ
ਇਹਨੂੰ
ਹਾਂ, ਉਹਨਾਂ ਨੇ ਵੀ ਚੱਕ ਲੈਣਾ।
ਉਹ ਵੀ ਚੱਕਦੇ ਆ ਭੈਣੀ ਉਹ ਤਿੰਨ ਚਾਰ ਤਾਂ ਲੀਜਾ ਵੀ ਹੈਗਾ ਬਹੁਤ ਹੈ।
ਬੀਜਾ ਵੀ ਹੈਗਾ, ਬੀਜਾ ਵੀ ਚੱਕ ਲੈਣਾ, ਬਹੁਤ ਚੱਕ ਲੈਂਦੇ ਆ।
ਪਰਸੋਂ ਦਾ ਖੇਤਾਂ ਵਾਂਗੂ ਘੁੰਮਦੇ ਫਿਰਦੇ ਤੇ।
ਅੱਛਾ ਦੇਖਦੇ
ਹਾਂ, ਉਹ ਵੀ ਡਿਲੀਵਰੀ ਕਰਦੇ ਆ ਮੂਹਰੇ,
ਮੈਂ ਕਰਦੇ ਕਰਦੇ ਇੱਥੇ ਅਬੂਜਾ ਜੇ ਬਹੁਤ ਜਾਂਦਾ ਚਾਚੇ, ਇਹ ਅਬੂਜਾ ਰੋਪੜ।
ਲੁਧਿਆਣੇ ਵੀ ਬਥੇਰਾ ਜਾਂਦਾ।
ਨਾ ਨਾ ਅਬੂਜਾ ਜੇ ਵਿਕੀ ਜਾਂਦਾ, ਇਹਨਾਂ ਨੇ ਇੰਨੀ ਦੂਰ ਤਾਂ ਜਾਂਦੇ ਨਹੀਂ।
ਨਾਲੇ ਕਹਿੰਦੇ ਉੱਚਾ ਬੰਦ ਹੋ ਗਈ।
ਨਹੀਂ ਨਹੀਂ ਸਭ ਚੱਲਦਾ।
ਹਾਂ, ਉਹ ਲੁਧਿਆਣੇ ਕਹਿੰਦੇ ਜਾਂਦਾ ਬਹੁਤ ਭਾਈ ਭੱਠੀਆਂ ਨੂੰ,
ਅੱਛਾ
ਬਹੁਤ ਜਾਂਦਾ
ਲੁਧਿਆਣੇ ਬਹੁਤ ਜਾਂਦਾ।
ਬਹੁਤ ਜਾਂਦਾ।
ਲੁਧਿਆਣੇ, ਸਾਰਾ ਇੱਥੇ ਹੀ ਜਾਂਦਾ ਹੈ।
ਹਾਂ ਇੱਥੇ ਹੀ ਜਾਂਦਾ। ਚਾਰ ਘੰਟੇ ਲੱਗ ਗਏ ਇਹਨਾਂ, ਘੰਟਾ ਕਿ ਸਮਝ ਇਹਨਾਂ ਨੇ ਊਂ ਖਰਾਬ, ਤਿੰਨ ਘੰਟੇ ਤਾਂ ਲੱਗਦੇ ਹੀ ਹੈ।
ਘੰਟਾ ਹੌਲੀ ਹੌਲੀ ਚੱਲੀ ਗਏ, ਕੈ ਵਜੇ ਤੱਕ ਖੜਾ ਲਿਆ ਵਿੱਚ।
ਹਾਂ ਖੜਾ ਲਿਆ ਚਾ ਘੰਟਾ।
ਰੁੱਗ ਰੁੱਗ ਵੀ ਪੁੱਠਾ ਲਾਉਂਦੇ ਆ, ਜੜ ਕੰਨੀ ਤੇ ਲਾਉਂਦੇ ਹੀ ਨਹੀਂ, ਲੂੰਝੜ ਕੰਨੀ ਤੇ ਫਿਰ ਧੱਕੀ ਜਾਂਦੇ ਵਿੱਚ ਨੂੰ, ਜਿੰਨਾ ਕੁ ਮੂੰਹ ਉਹਨੇ ਵਿੱਚ ਜਾਊਗਾ ਉਹ,
ਹਾਂ,
ਹੂੰ
ਫਿਰ ਧੱਕੀ ਜਾਂਦੇ ਆ।
गली छोटा है, गली तो छोटा है थोड़ा
ਹਾਂ ਹਾਂ ਫਿਰ ਉਹੀ
ਛੋਟਾ ਜਿਹਾ
का बड़ा
ਕਹਿੰਦਾ।
ਗਾਡੀ ਆ, ਗਾਡੀ ਛੋਟਾ ਜਿਹਾ।
ਹਾਂ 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 ਫਲੂੰਝੜ।
ਸਾਲਾ ਦੂਆ ਪਾਸੇ ਨੂੰ ਬਿਠਾਉਂਦਾ ਜਿੱਧਰ ਨੂੰ ਜਾਣਾ ਵੀ ਜਿੱਧਰ ਜਾਣਾ ਉੱਧਰ ਉੱਧਰ ਤਾਂ ਬਿਠਾਓ ਇਹਨੂੰ, ਪੁੱਠੇ ਪਾਸੇ ਬਿਠਾਉਂਦੇ ਆ ਯਾਰ ਭਾਰ ਉਹਨੂੰ।
ਹਾਂ ਉਧਰ ਪੁੱਠੇ ਪਾਸੇ ਬੰਦੇ ਚਾਰ ਚੜੇ ਹੋਏ ਉੱਪਰ।
ਚਾਰ ਬੰਦੇ ਜਿਹੜੇ ਵੇ ਆ।
ਬੰਦੇ ਚਾਰ।
ਇਹਦਾ ਬੰਦੇ ਅੱਜ ਬਾਰਾਂ ਤੇਰਾਂ ਤੇ, ਨਹੀਂ ਤਾਂ ਚਾਰ ਤਿੰਨ ਚਾਰ ਹੁੰਦੇ ਫਿਰ ਤਾਂ ਕਸਮਾਣੀ ਪਈ ਰਹਿਣੀ ਸੀ।
ਹੂੰ ਪੰਜ ਬੰਦੇ ਵੀ ਹੁੰਦੇ ਫਿਰ ਤਾਂ ਕੰਮ ਔਖਾ ਹੋ ਜਾਂਦਾ। ਸਰੋਂ ਦਾ ਬੰਦੇ
ਨਾ ਨਾ ਬੰਦੇ ਸਰੋਂ ਸਰੋਂ ਨੂੰ ਬੜਾ ਟਾਈਮ ਲੱਗਦਾ, ਸਰੋਂ ਨੂੰ
ਇਹਦੇ ਚੱਲੇ ਤੇ ਚੱਲੀਆਂ।
ਟਾਈਮ ਲੱਗਦਾ ਜੀ।
ਸਰੋਂ ਨੂੰ ਲੱਗਦਾ ਟਾਈਮ। ਇਹਨੂੰ ਬੰਦੇ ਚਾਹੀਦੇ ਸੱਤ ਅੱਠ ਘੱਟ ਤੇ ਘੱਟ, ਤਾਂ ਹੀ ਇਹ ਬੰਦੇ ਹੀ ਬਾਰਾਂ ਬਾਰਾਂ ਦਸ ਬਾਰਾਂ ਤੇ
ਹੂੰ ਚਾਹੀ
ਹਾਂ
ਫੇਰ
ਉਹ ਕਣਕ ਨੂੰ ਸਰ ਜਾਂਦਾ ਅੱਜ ਪੰਜ ਚਾਰ ਬੰਦਿਆਂ ਦਾ।
ਕਣਕ ਨੂੰ ਸਾਰੇ ਕਣਕ ਨੂੰ ਤਾਂ ਆਏ ਆ ਫਿਰ ਤੈਸ ਰੁਪਿਆ ਰੁਕੇ ਦਾ ਰੂ ਕੋਈ ਕਿਧਰੇ ਪਾਸੇ ਰੋਂਦਾ, ਕੋਈ ਕਿਧਰੇ ਪਾਸੇ ਰੋਂਦਾ।
ਹਾਂ ਆ ਤੁਰਨਾ ਔਖਾ ਇਹਦੇ ਵਿੱਚ, ਥੱਬਾ ਚੱਕ ਕੇ ਲਿਆ ਕੇ ਤੁਰਨਾ ਬਹੁਤ ਔਖਾ।
ਹੋਰ ਲੱਤਾਂ ਪਾੜ ਜਾਂਦੀਆਂ ਵਾਲੀਆਂ।
ਹਾਂ ਪਾੜਦੀਆਂ ਤਾਂ
ਹੋਰ ਗਾੜੀ ਤੇ ਕਮਾਉਂਗਾ ਪਹਿਲਾਂ ਥੱਲੇ ਦਾ ਭਰੋ ਸਾਰਾ ਗਾਂ ਕੀ ਲੈਣਾ ਥੱਲੇ ਸਿਰ ਨਾਲ ਉਹ
ਨਹੀਂ, ਪੱਲੀ ਫੜ ਲਓ ਪਹਿਲਾਂ, ਮੋਟਾ ਮੋਟਾ ਭਰ ਲਓ
ਮੋਟਾ ਮੋਟਾ ਪਾ ਲਓ, ਫੇਰ ਨਿਕਲ ਜਾਣਾ ਗਾਹਾਂ।
ਫੇਰ ਨਿਕਲ ਜੂਗਾ। ਲਓ ਜੀ ਪੰਡਾਂ ਹੀ ਬੰਨਤੀਆਂ। ਲੈ ਵੀ ਫੋਨ ਆ ਗਿਆ, ਕਰ ਦੇਣਾ ਡੈਡੀ ਨੇ ਵੇਚ ਦੇਣਾ।
ਹੋ ਗਏ ਵਿਹਲੇ ਸਰੋਂ ਤੇ ਹੋ ਗਏ ਵਿਹਲੇ। ਆ ਵੀ ਆ ਗਿਆ ਕਿਸੇ ਡੀਲਰ ਦਾ ਫੋਨ
ਆ ਗਿਆ ਆ ਗਿਆ।
ਹੈ।
ਨਹੀਂ ਆ ਬੰਦਾ ਕਹਿੰਦਾ ਤਾਂ।
ਅੱਛਾ ਅੱਛਾ, ਹੈਲੋ।
ਹੂੰ ਲੋ ਜੀ ਬਾਈ ਨਿਬੜ ਗਿਆ ਕੰਮ, ਉਹ ਚੱਲ ਲੰਘ ਗਿਆ ਬਾਈ, ਨਿਬੇੜਤਾ ਕੰਮ। ਤੇ ਮਾੜਾ ਮੋਟਾ ਜਿਹੜਾ ਫੂਸ ਤਾਂ ਜ਼ਿਆਦਾ ਬਾਈ ਉਹ ਤਾਂ ਆਪਾਂ ਨੇ ਇੱਧਰ ਪੰਡਾਂ ਚ ਪਾ ਲਿਆ। ਆ ਦੋ ਪੰਡਾਂ ਬੰਨਤੀਆਂ ਇਹਨਾਂ ਨੇ, ਪੱਖੇ ਨਾਲ ਆ ਹੋ ਜੂਗੀ। ਤੇ ਬਾਕੀ ਥੱਲੇ ਭਰਤੇ, ਉੱਪਰ ਤੱਕ ਭਰ ਦਿਓ ਐ ਸਵਾਰ ਕੇ। ਹਾਂ ਹਾਈ ਉੱਲਾ ਵੀ ਦਿੱਤਾ ਬਾਈ ਆਪਣਾ ਇਹ ਹਾਈਬ੍ਰਿਡ। ਵਧੀਆ ਨਿਕਲ ਗਿਆ ਝਾੜ ਵਧੀਆ।
हम्म हम्म ठीक निकल गया।
ਹੈਂ ਕਿੰਨੇ ਥੱਲੇ ਹੋ ਗਏ ਇਹ?
एक दो तीन चार पाँच छः सात आठ नौ दस ग्यारह, आपका मोटा मोटी पंद्रह हो जाएगा, पंद्रह सोलह।
ਵਿੱਚ ਕੱਢ ਕੇ ਵੀ ਫੂਸ ਕੱਢ ਕੇ ਸਾਫ਼ ਕਰਕੇ
हाँ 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 हाँ।
आठ गो तक नहीं ना।
ਅੱਠ ਹੋ ਚਲੇ ਗਿਆ। ਜੇ ਹੈਗੀ ਚਾਲੀ ਪੰਤਾਲੀ ਕਿਲੋ ਦਾ ਇੱਕ ਥੈਲਾ ਹੈਗਾ ਤਾਂ ਹੋ ਜਾਣੀ ਬਹੁਤ ਆ। ਵਧੀਆ ਝਾੜ ਹੋ ਗਿਆ
ਬਾਕੀ ਦਾ ਕੰਡਾ ਦੱਸੂਗਾ ਮੂੰਹ ਜ਼ਬਾਨੀ ਤਾਂ ਕਹੀ ਹੈ ਦਸ ਕੁਇੰਟਲ ਆ।
ਕੰਡਾ ਜੀ। ਐਕਤੀ ਬਾਈ ਰੇਟ ਦੱਸਿਓ ਤੁਹਾਡੇ ਏਰੀਆ 'ਚ ਕਿਆ ਕਿਆ ਰੇਟ ਚੱਲਦਾ ਜੀ ਸਰੋਂ ਦਾ?
ਰੇਟ ਸਾਡੇ ਦਾ ਉਰੇ ਪੰਜ ਕੁ ਹਜ਼ਾਰ ਚੱਲਦਾ।
ਪੰਜ ਹਜ਼ਾਰ ਘਟ ਗਿਆ, ਘਟ ਗਿਆ।
ਹਾਂ, ਅੜਤਾਲੀ
ਪਹਿਲਾਂ ਛੇ ਹਜ਼ਾਰ ਤਾਂ ਹੀ ਰੇਟ, ਹੁਣ ਰੇਟ ਘਟ ਗਿਆ।
ਅੜਤਾਲੀ ਸੌ ਪੰਜ ਹਜ਼ਾਰ। ਹੂੰ
ਬਾਕੀ ਬਾਈ ਇਹ ਤੁਸੀਂ ਦੱਸਿਓ ਆਪਣੇ ਆਪਣੇ ਏਰੀਆ 'ਚ ਵੀ ਕਿਆ ਰੇਟ ਚੱਲਦਾ ਸਰੋਂ ਦਾ, ਹਨਾ ਜੀ?
ਹਾਂ ਇਹ ਤਾਂ ਹੈ।
ਰਾਜਪੁਰੇ ਦਾ ਜ਼ਿਆਦਾ ਦੱਸਦੇ ਆ।
ਮੈਂ ਤਾਂ ਕਰਾਲੀ ਗਈ, ਇਹਨੇ ਕਰਾਲੀ ਕਹਿੰਦਾ ਅੜਤਾਲੀ ਸੌ ਲੱਗੀ।
ਕੀ ਉਹ ਵੇਚ ਕੇ ਆਇਆ ਕੋਈ ਆਪਣੇ ਪਿੰਡ ਦਾ?
ਹੂੰ ਹੂੰ ਹੂੰ
ਅੜਤਾਲੀ ਸੌ ਲੱਗੀ ਹੈ। ਅੱਛਾ ਜੀ ਚਲੋ ਬਾਕੀ ਬਾਈ ਕਣਕ ਕੱਲ੍ਹ ਨੂੰ ਵੱਢੂਗੇ, ਮਸ਼ੀਨ ਵਾਲੇ ਗਏ ਤਾਂ ਪੱਕੀ ਆ।
ਪੱਕੀ ਹੈ ਹੈ ਕਿੱਲੇ
ਚਾਰ ਪੰਜ ਕਿੱਲੇ ਸੂਏ ਪਾਰ ਵਾਲੇ।
ਕਿੱਲੇ ਕਿਹਦਾ ਤਾਂ ਬੀਜੇ ਰੱਖਣਾ ਜਦੋਂ ਉਹਦਾ ਹੀ ਪਵਾ ਹੋਣਾ।
ਹੂੰ ਅੱਧੇ ਕਿੱਲੇ 'ਚ ਬਹੁਤ।
ਹੂੰ ਮੱਕੀ ਦਾ ਚੱਲ ਵਿੱਚੇ ਸਰ ਜੂ, ਅੱਧੇ ਕਿੱਲੇ ਦਾ ਜੋਦਾ ਪਵਾ ਲਵੇ। ਹੈਂ ਉਹ ਪੱਲੇ ਨੂੰ ਵੀ ਉਹਦੇ ਕਰ ਲਓ ਪੱਲੀ ਪਰ।
आओ तो लेंदा पला लो।
ਕਿਹੜਾ ਪੱਲੇ ਵਿੱਚ ਰਹਿੰਦਾ ਹਲੇ?
हाँ, पल्ले पीछे पल्ली में दे देंगे।
ਆਓ ਆਹ ਮੋਟਾ ਮੋਟਾ ਇਹ ਵੀ ਫੂਸੇ ਆ, ਅੜਾ ਹੋ ਜਾਏਗਾ।
हाँ, पल्ली में डालेंगे, ये ज़्यादा पूछ है। मंडी में जाएगा
ਮੰਡੀ ਵਿੱਚ ਵੀ ਜਾਏਗਾ, ਘਰਾਂ ਅੜਾ ਲੂੰਗੇ, ਘਰਾਂ ਵੀ ਤਾਂ ਰੱਖਣਾ।
और मंडी साफ करा के रख ली पर है।
ਹੂੰ ਬਾਕੀ ਦੱਸ ਦਿਓ ਭਾਈ ਲੋਕਲ ਜੇ ਕਿਸੇ ਨੇ ਲੈਣਾ ਹੋਵੇ, ਕੋਈ ਚੱਕਰ ਨਹੀਂ, ਆਪਾਂ ਦੇ ਵੀ ਦਵਾਂਗੇ।
हाँ, वो साफ सुथरा लेंगे हम।
ਹਾਂ, ਸਾਫ਼ ਕਰਾਉਣਾ ਪੈਣਾ। ਜਾਓ ਭਾਈ ਜੀ ਲੱਦੀ ਜੀ। ਬਾਈ ਕੰਮ ਹੋ ਗਿਆ ਫਾਈਨਲ ਆਪਣਾ ਤੇ ਲਾਤਾ ਸਮਾਨ ਸਾਰਾ, ਓਕੇ ਆ ਬਾਈ ਕੰਮ। ਚਲੋ ਜੀ, ਮਿਲਦੇ ਆ ਬਾਈ ਕਿਸੇ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।